ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਘੋਲੀਆ ਵੱਡਾ, ਜ਼ਿਲ੍ਹਾ ਮੋਗਾ, ਤਹਿਸੀਲ ਪੈਂਦੀ ਇਹਨੂੰ ਬਾਘਾ ਪੁਰਾਣਾ। ਦੋਸਤੋ, ਜਿਹੜਾ ਵੀ ਕੋਈ ਭੈਣ ਭਰਾ ਸੂਈ ਸਵਾਈ ਜਰਸੀ ਲੈਣ ਦਾ ਚਾਹਵਾਨ ਆ ਤੇ ਬਾਈ ਦੇ ਘਰੇ ਜਰਸੀ ਖੜੀ ਆ, ਜਮਾਂ ਤਾਜੀ ਸੂਈ, ਮੁੱਲ ਹੋਣਾ ਜਮਾਂ ਜਾਇਜ਼, ਫੰਡਰ ਮੱਝ ਵਾਲਾ ਮੁੱਲ ਹੋਣਾ ਤੇ ਸਿਆਲੋ ਸਿਆਲ ਕਰਮ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਜਮਾਂ ਛੋਟੇ ਭਾਅ ਦੀ ਤਾਜੀ ਸੂਈ ਸਵਾਈ ਸੋਹਣੀ ਜਰਸੀ, ਨਵਾਂ ਹਾਣ, ਪੰਜ ਸੱਤ ਸੂਏ ਵਧੀਆ ਦੁੱਧ ਪਿਆ ਦੇਣਾ ਕਰਮ ਵਾਲੀ ਨੇ। ਤੇ ਜੇ ਇੰਨੇ ਦੁੱਧ ਵਾਲੀ ਮੱਝ ਲਓਗੇ ਲੱਖ ਦੀ ਆਊਗੀ ਤੇ ਛੇ ਸਾਢੇ ਛੇ ਫੈਟ ਇਹਨਾਂ ਦੀ ਆਰਾਮ ਨਾਲ ਆ ਜਾਂਦੀ ਆ ਤੇ ਫੰਡਰ ਮੱਝ ਵਾਲੀ ਮੁੱਲ ਹੋਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਪ੍ਰੀਤ ਸਿੰਘ, ਪਿੰਡ ਘੋਲੀਆ ਕਲਾਂ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਚੁਰਾਸੀ ਤਿੰਨ ਉਨਾਸੀ ਉਨਾਹਠ ਇੱਕ ਸੌ ਦੋ ਜੀ।
ਬਲਾ ਸੋਹਣੀ ਵੱਛੀ ਕਿੱਧਰੋਂ ਲੈ ਆਇਆ?
ਇਹ ਬਈ ਬੱਸ ਆਈ ਪਿੰਡਾਂ 'ਚ ਲੱਭ ਕੇ ਲਿਆਂਦੀ ਜੀ।
ਠੀਕ ਹੈ, ਮਗਰ ਬੱਚਾ ਕਿ ਵੱਛੀ?
ਹਾਂਜੀ। ਵੱਛੀ ਆਈ, ਵੱਛੀ।
ਅੱਛਾ, ਲਓ ਵੀ ਮਿੱਤਰੋ, ਮਗਰ ਵੀ ਵੱਛੀ ਆ।
ਹਾਂਜੀ।
ਮੈਨੂੰ ਲੱਗਿਆ ਕਿਤੇ ਬੱਚਾ, ਤਾਂ ਹੀ ਮੈਂ ਤਾਂ ਬੋਲਿਆ ਨਹੀਂ, ਵੱਛੀ ਆ।
ਨਹੀਂ, ਵੱਛੀ ਹੈ। ਹਾਂਜੀ।
ਫੇਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਇੱਕ ਨਾ ਇੱਕ ਫ੍ਰੀ ਵਾਲੀ ਆ।
ਹਾਂਜੀ।
ਜੇ ਵੱਛਾ ਹੁੰਦਾ ਲੈ ਜਾਣਾ ਫੇਰ ਵੀ ਨਾਲ ਪੈਣਾ ਸੀ, ਮਹੀਨਾ ਦੁੱਧ ਪਿਆਉਣਾ ਸੀ ਤੇ ਉਹ ਐਵੇਂ ਜਾਣਾ ਸੀ। ਤੇ ਮਗਰ ਵੱਛੀ ਆ, ਵਧੀਆ ਸੇਵਾ ਕਰ ਲਓਗੇ ਤੇ ਖੀਰੀਆਂ ਸੂ ਪੈਂਦੀਆਂ। ਕਿੰਨਾ ਕੁ ਦੁੱਧ ਪੈ ਜੂ ਸੂਈ ਨੂੰ ਸਮਾਂ?
ਸੂਈ ਨੂੰ ਬਈ ਪਰਸੋਂ ਰਾਤ ਨੂੰ ਸੂਈ ਹੈ ਬਈ ਇਹ।
ਠੀਕ ਹੈ, ਕਿੰਨਾ ਕੁ ਦੁੱਧ ਪੈ ਜੂ?
ਦੁੱਧ ਬਈ ਆਪਣੇ ਅੰਦਾਜ਼ੇ ਨਾਲ ਤਾਂ ਤੇਰਾਂ ਚੌਦਾਂ ਲੀਟਰ ਪਿਆਉਣਾ ਚਾਹੀਦਾ, ਬਾਕੀ ਅਗਲੇ ਜਿਹਨੇ ਲੈਣੀ ਆਪਦੀ ਸਮਝ ਨਾਲ ਲਵੇ ਬਈ।
ਇਹਨਾਂ ਤਾਂ ਆਰਾਮ ਨਾਲ ਹੀ ਪੈ ਜੂ। ਜੇਰ ਪੈ ਗਈ, ਕੱਢੀਏ ਬਾਹਰ ਨੂੰ।
ਜੇਰ ਦੀ ਗਾਰੰਟੀ ਬਈ।
ਜਾਣੀ ਕਿ ਪਰਸੋਂ ਰਾਤ ਦੀ ਸੂਈ ਆ।
ਹਾਂਜੀ।
ਬੌਲਾ ਕਿੰਨਾ ਕਹੂ?
ਦਸ ਕਿਲੋ ਬੋਲਾ ਬਈ ਤਿਆਰ ਹੋਊਗਾ।
ਦਸ ਕਿਲੋ।
ਹਾਂਜੀ।
ਲਓ ਵੀ ਮਿੱਤਰੋ, ਪਰਸੋਂ ਦੀ ਸੂਈ ਆ, ਮਗਰ ਵੱਛੀ ਆ, ਦਸ ਕਿਲੋ ਬੌਲਾ ਬਾਈ ਕਹਿੰਦਾ ਤਿਆਰ ਆ। ਫੇਰ ਤਾਂ ਤੇਰਾਂ ਚੌਦਾਂ ਕਰਮ ਵਾਲੀ ਨੇ ਆਰਾਮ ਨਾਲ ਦੁੱਧ ਪਿਆ ਦੇਣਾ। ਜਿਹੜੀ ਪਰਸੋਂ ਦੀ ਸੂਈ, ਕੱਲ ਦਾ ਦਿਨ ਹੀ ਲੰਘਿਆ, ਪਰਸੋਂ ਰਾਤ ਦੀ ਸੂਈ ਆ, ਦਸ ਕਿਲੋ ਬੌਲੀ ਤਿਆਰ ਆ, ਪੰਜ ਕਿਲੋ ਤੜਕੇ, ਪੰਜ ਕਿਲੋ ਆਥਣੇ। ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀਗਾ ਕਿ ਵੈੜ ਬਹੁਤ ਚੰਗੀ ਆ। ਜੇ ਕੋਈ ਭੈਣ ਭਰਾ ਸੂਈ ਸਵਾਈ ਜਰਸੀ ਲੈਣ ਦਾ ਚਾਹਵਾਨ ਆ ਤੇ ਬਾਈ ਦੇ ਘਰੇ ਆ ਜਾਓ, ਆਪਦੀ ਭਵਾਂ ਚੋ ਕੇ ਲੈ ਜਾਓ।
ਬੱਚੇ ਬੱਚੇ ਦਾ ਕਰ ਦੇ ਬਈ ਥੋੜਾ ਜਿਹਾ ਅੰਦਰ ਨੂੰ।
ਤਾਜ਼ਾ ਸੂਆ ਪਸ਼ੂ ਆ, ਬੱਚੇ ਦਾ ਤਾਂ ਕਰੂਗਾ ਹੀ, ਤੋਕੜ ਨਹੀਂ ਕਰਦੀ ਹੁੰਦੀ। ਜੇ ਤਾਜ਼ਾ ਸੂਆ ਪਸ਼ੂ ਬੱਚੇ ਦਾ ਨਾਮ ਉਹ ਕਰੂ, ਫਿਰ ਕਰਨਾ ਵੀ ਕਿਹਨੇ ਆ। ਲੇਵਾ ਬਹੁਤ ਸੋਹਣਾ, ਫਿੱਟ ਫਿੱਟ ਹਵਾਨਾ ਯਾਰ, ਵੱਛੀ ਬਹੁਤ ਚੰਗੀ ਆ, ਮਗਰ ਵੀ ਵੱਛੀ ਆ, ਬੱਚਾ ਸੋਹਣਾ। ਜੇ ਵਧੀਆ ਸੇਵਾ ਕਰ ਲਓਗੇ ਆਉਂਦੇ ਸੂਏ ਨੂੰ ਆਪਦੀ ਮਾਂ ਦੇ ਮਗਰ ਵਹਿੜ ਤਿਆਰ ਹੋ ਜੂ। ਛੋਟਾ ਜਿਹਾ ਕੰਨ ਹੈ। ਚਵਾਈ ਬਾਈ ਆਫ ਕੈਮਰਾ ਦੱਸਦਾ ਸੀਗਾ ਕਿ ਹਿੰਮਤ ਬਾਹਲੀ ਚੰਗੀ ਆ, ਬਾਹਲੀ ਚੰਗੀ ਚਵਾਈ ਆ, ਗੂਠੇ ਵਰਗੀ ਮੋਟੀ ਧਾਰ ਆ। ਤੇ ਬਾਈ ਕਹਿੰਦਾ ਆਪਾਂ ਧਾਰਾਂ ਵੀਡੀਓ ਦੇ ਵਿੱਚ ਹੀ ਮਾਰ ਦੇਣੀਆਂ, ਵਿਖਾਉਣੇ ਤੁਹਾਨੂੰ। ਚਵਾਈ ਬਾਹਲੀ ਚੰਗੀ ਆ, ਵੇਖੋ। ਹੂੰ ਚਵਾਈ ਕਾਹਦਾ ਮੋਗਾ ਹੀ ਆ। ਸਿਆਣੇ ਕਹਿੰਦੇ ਹੁੰਦੇ ਪਿੰਡ ਦਾ ਤਾਂ ਗੀਰਿਆਂ ਤੋਂ ਹੀ ਪਤਾ ਲੱਗ ਜਾਂਦਾ, ਖੜਕੇ ਤੋਂ ਹੀ ਤੁਹਾਨੂੰ ਚਵਾਈ ਦਾ ਪਤਾ ਲੱਗ ਜਾਣਾ। ਮੋਟੀ ਧਾਰ ਆ, ਗਰਨ ਗਰਨ ਆਉਂਦੀ ਆ, ਪੂਰੀ ਠੰਡੀ ਸੀਲ, ਮਿੱਠੀ ਜਮਾਂ ਬਰਫੀ ਆ।
ਪੂਰੀ ਠੰਡੀ ਹੈ ਬਈ ਆ।
ਇਹੀ ਜਰਸੀਆਂ ਦੀ ਖਾਸੀਅਤ ਹੈ ਕਿ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਤੇ ਸੀਲ ਹੁੰਦੀਆਂ ਫੁੱਲ ਬੱਕਰੀਆਂ ਵਰਗੀਆਂ।
ਭਾਵੇਂ ਬੰਦਾ ਚੋਲੇ, ਬੁੜੀ ਚੋਲੇ, ਜਵਾਕ ਚੋਲੇ, ਬੱਚਾ ਛੱਡਣਾ ਤਾਂ ਛੱਡ ਲਓ, ਨਹੀਂ ਛੱਡਣਾ ਤਾਂ ਤਾਂ ਵੀ ਇਹਨਾਂ ਨੂੰ ਕੋਈ ਵਾਧਾ ਵੱਟਾ ਨਹੀਂ ਕਰਮ ਵਾਲੀਆਂ ਨੂੰ।
ਬਾਕੀ ਬਈ ਪੂਰੀ ਸੁਨੱਖੀ ਆਏ ਨਹੀਂ ਵੀ ਕੋਈ ਮੈਕਸੀ ਬਰੀਡ ਹੋਊ।
ਹਾਂ
ਹਾਂਜੀ ਹਾਂਜੀ।
ਹਾਂ, ਘਰੇ ਖੜੀ ਵੀ ਸੋਹਣੀ ਲੱਗੂਗੀ, ਹੈ ਵੀ ਨਵਾਂ ਹਾਣ ਤੇ ਵਧੀਆ ਪੰਜ ਸੱਤ ਸੂਏ ਦੁੱਧ ਪਿਆਊ। ਜਾਇਜ਼ ਜਿਹਾ ਭਾ, ਦੋਵੇਂ ਹੀ ਕਰਦੇ ਮੁੱਲ।
ਜੇ ਮੁੱਲ ਕਰਾਉਣਾ ਬਾਈ ਕਿਸੇ ਨੇ ਪਚਵੰਜਾ ਛਪੰਜਾ, ਜਿੰਨਾ ਮਰਜ਼ੀ ਕਰਾ ਲੇ, ਇਕਵੰਜਾ ਹਜ਼ਾਰ ਚ ਛੋੜ ਕਰ ਦਾਂਗੇ ਆਪਾਂ।
ਹੂੰ ਲਓ ਜੀ, ਜਮਾ ਜਾਇਜ਼ ਭਾ, ਮੁੱਲ ਕਰਾਉਣਾ ਪਚਵੰਜਾ ਹਜ਼ਾਰ ਕਰਾ ਲਓ, ਛਪ ਹਾਂ ਛਪੰਜਾ ਹਜ਼ਾਰ ਕਰਾ ਲਓ, ਲੈਣ ਦੇਣ ਵਾਲੀ ਡਿਮਾਂਡ ਇਕਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਤੇ ਵਿੱਚੋਂ ਇਕਵੰਜਾ ਚੋਂ ਬਾਈ ਕਹਿੰਦਾ ਛੋੜ ਕਰ ਦੂੰ।
ਇਹ ਰੇਟ 'ਚ ਬਾਈ ਕਿਸੇ ਨੇ ਨਹੀਂ ਦੇਣੀ ਇਹ ਜਿਹੀ ਵਹਿੜ।
ਦਸ ਕਿਲੋ ਬੌਲਾ ਕੰਡੇ ਤੇ ਜੋਖਣ ਵਾਲਾ ਤਿਆਰ ਹੈ, ਪਰਸੋਂ ਦੀ ਸੂਈ ਆ, ਦੋ ਟਾਈਮ ਭਾਵੇਂ ਚਾਰ ਟਾਈਮ ਅਗਲਾ ਬੌਲਾ ਕੰਡੇ ਤੇ ਜੋਖ ਕੇ ਲੈ ਜੇ। ਤੇ ਜਿਹੜੀ ਪਰਸੋਂ ਦੀ ਸੂਈ ਪੰਜ ਕਿਲੋ ਬੌਲਾ ਤੜਕੇ, ਪੰਜ ਕਿਲੋ ਆਥਣੇ, ਦਸ ਕਿਲੋ ਬੌਲਾ ਚਵਾਈ ਜਾਂਦੀ ਹੈ। ਦਿਨ ਤਾਂ ਕੱਲ੍ਹ ਦਾ ਹੀ ਲੰਘਿਆ ਵਿੱਚੋਂ, ਤੇ ਉਸ ਹਿਸਾਬ ਨਾਲ ਤੇਰਾਂ ਚੌਦਾਂ ਕਿਲੋ ਦੁੱਧ ਤਾਂ ਆਰਾਮ ਨਾਲ ਪਿਆ ਦੇਣਾ ਇਹਨੇ। ਤੇ ਮੁੱਲ ਕਿਹੜਾ? ਇਕਵੰਜਾ ਹਜ਼ਾਰ। ਫੰਡਰ ਮੱਝ ਆਉਂਦੀ, ਮੈਂ ਤੁਹਾਨੂੰ ਵੀਡੀਓ ਦੇ ਸਟਾਰਟਿੰਗ 'ਚ ਹੀ ਦੱਸਿਆ ਸੀਗਾ ਕਿ ਜਿੰਨੇ ਦੀ ਵਹਿੜ ਦੇ ਦੇਣੀ ਹੈ ਤਾਜੀ ਸੂਈ, ਉਹਨੇ ਦੀ ਫੰਡਰ ਮੱਝ ਆਉਂਦੀ ਆ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹਦੇ ਵੀ ਪਸੰਦ ਆਉਂਦੀ ਆ। ਵੱਡਾ ਘੋਲੀਆ ਪਿੰਡ ਹੈ ਵੀਰ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਮਾਂ ਜਾਇਜ਼ ਭਾਅ ਦੀ ਤਾਜੀ ਸੂਈ ਜਰਸੀ, ਮਗਰ ਵੱਛੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।